ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਪਠਾਨਕੋਟ ਦਾ ਹਲਕਾ ਪੋਹਾ ਹੈਗਾ, ਪੰਚਾਇਤ ਹੈਗੀ ਹੈ ਸਹੋ ਸਹੋੜਾ ਕਲਾਂ। ਤਸਵੀਰਾਂ ਦਿਖਾਈਆਂ ਜਿਹੜੀਆਂ ਤੁਹਾਨੂੰ ਸਹੋੜਾ ਕਲਾਂ ਦੇ ਸਟੇਡੀਅਮ ਗਰਾਊਂਡ ਦੀਆਂ ਹੈਗੀਆਂ, ਜਿੱਥੇ ਨੌਂ ਤਰੀਕ ਨੂੰ ਜਿਹੜਾ ਕੈਬਨਿਟ ਮੰਤਰੀ ਪੰਜਾਬ ਹੈਗੇ ਲਾਲਚੰਦ ਕਟਾਰੂਚੱਕ ਜੀ, ਉਹਨਾਂ ਵੱਲੋਂ ਸਟੇਡੀਅਮ ਦਾ ਇੱਕ ਨੀਂਹ ਪੱਥਰ ਰੱਖਿਆ ਜਾਂਦਾ। ਦਿਨੇ ਉਹਦਾ ਨੀਂਹ ਪੱਥਰ ਰੱਖਿਆ ਜਾਂਦਾ ਤੇ ਰਾਤ ਨੂੰ ਇਹ ਨੀਂਹ ਪੱਥਰ ਜਿਹੜਾ ਤੋੜ ਦਿੱਤਾ ਜਾਂਦਾ। ਤਸਵੀਰਾਂ ਹੁਣ ਲਾਈਵ ਵੀ ਤੁਹਾਨੂੰ ਦਿਖਾਵਾਂਗੇ। ਇਹ ਤਸਵੀਰਾਂ ਹੈਗੀਆਂ ਉਸ ਗਰਾਊਂਡ ਦੀਆਂ, ਸਹੋੜਾ ਕਲਾਂ ਜਿਹੜਾ ਸਟੇਡੀਅਮ ਬਣਾਉਣਾ ਸੀਗਾ ਉਸ ਜਗ੍ਹਾ ਦੀਆਂ ਤਸਵੀਰਾਂ ਦੇਖ ਸਕਦੇ ਹੋ ਵੀ ਇਹ ਬਿਲਕੁਲ ਤੋੜ ਦਿੱਤਾ ਗਿਆ। ਇਸ ਦਾ ਜਿਹੜਾ ਪੱਥਰ ਸੀਗਾ ਵਿੱਚ ਜਿਹੜਾ ਜਿੱਥੇ ਨਾਮ ਲਿਖੇ ਸੀਗੇ, ਉਹ ਨੇੜੇ ਇੱਕ ਗੁੱਜਰਾਂ ਦਾ ਡੇਰਾ ਹੈਗਾ, ਉੱਥੇ ਪਏ ਨੇ। ਇਹ ਸਟੇਡੀਅਮ ਗਰਾਊਂਡ ਹੈਗਾ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਹ ਦੇਖ ਸਕਦੇ ਹੋ ਸਟੇਡੀਅਮ ਹੈਗਾ ਤੇ ਤਸਵੀਰਾਂ ਜਿਹੜੀਆਂ ਉਹ ਵੀ ਦਿਖਾਵਾਂਗੇ ਜਿਹੜੀਆਂ ਸਟੇਡੀਅਮ ਦੇ ਵਿੱਚ ਕਹਿੰਦੇ ਖਾਲੀ ਬੋਤਲਾਂ ਕਹਿ ਸਕਦੇ ਹਾਂ ਸ਼ਰਾਬ ਦੀਆਂ ਜਿਹੜੀਆਂ ਪਈਆਂ ਹੋਈਆਂ ਨੇ, ਉਹ ਵੀ ਤਸਵੀਰਾਂ ਤੁਹਾਨੂੰ ਨਾਲ ਦਿਖਾ ਰਹੇ ਹਾਂ। ਦੇਖ ਸਕਦੇ ਹੋ ਤਸਵੀਰਾਂ ਹੈਗੀਆਂ ਨੇ, ਖਾਲੀ ਬੋਤਲਾਂ ਜਿਹੜੀਆਂ ਇੱਥੇ ਮਿਲੀਆਂ। ਕਹਿ ਸਕਦੇ ਹਾਂ ਵੀ ਜਿਹੜਾ ਰਾਤ ਨੂੰ ਇਹ ਕੰਮ ਹੋਇਆ, ਕਿਤੇ ਨਾ ਕਿਤੇ ਜਾਂ ਕਿਸੇ ਨੇ ਰੰਜਿਸ਼ ਕੀ ਕੋਈ ਸੀਗੀ ਜਿਹੜਾ ਇਸ ਕੰਮ ਨੂੰ ਅੰਜਾਮ ਦਿੱਤਾ, ਇਹਦੀ ਤੋੜ ਫੋੜ ਕੀਤੀ ਗਈ ਹੈ, ਜਾਂ ਕਿਸੇ ਨਸ਼ੇੜੀ ਵੱਲੋਂ ਕਹਿ ਸਕਦੇ ਹਾਂ ਵੀ ਇਸ ਚੀਜ਼ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਕਿ ਜਿਹੜਾ ਨੀਂਹ ਪੱਥਰ ਰੱਖਿਆ ਸੀਗਾ ਕੈਬਨਿਟ ਮੰਤਰੀ ਵੱਲੋਂ, ਇਹ ਤੋੜਿਆ ਗਿਆ। ਕਿਤੇ ਨਾ ਕਿਤੇ ਨਿੰਦਨੀय ਵੀ ਹੈਗਾ, ਕਿਉਂਕਿ ਇਹ ਜਿਹੜਾ ਖੇਡਾਂ ਵੱਲ ਜਿਹੜਾ ਰੁਝਾਵ ਦੇਣਾ, ਨਸ਼ਿਆਂ ਤੋਂ ਦੂਰ ਕਰਨ ਲਈ ਸਰਕਾਰਾਂ ਇਹੋ ਜਿਹੇ ਕੰਮ ਕਰਦੀਆਂ, ਪਰ ਕਿਤੇ ਨਾ ਕਿਤੇ ਸ਼ਰਾਰਤੀ ਕਹਿ ਸਕਦੇ ਹਾਂ ਜਾਂ ਜਿਸ ਦੀ ਕਿਸੇ ਦੀ ਜੇ ਕਿਸੇ ਨੇ ਰੰਜਿਸ਼ ਦੇ ਤਹਿਤ ਕੀਤਾ, ਇਹ ਬਹੁਤ ਹੀ ਕਹਿੰਦੇ ਮਾੜਾ ਕੰਮ ਕੀਤਾ, ਕਿਉਂਕਿ ਬੱਚਿਆਂ ਦੇ ਭਵਿੱਖ ਵਾਸਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕੀਤੀਆਂ ਜਾਂਦੀਆਂ ਸਰਕਾਰਾਂ ਵੱਲੋਂ। ਜਿਹੜੇ ਇੱਥੇ ਸਰਪੰਚ ਸੀਗੇ ਜਿਹੜੇ ਇਸ ਪਿੰਡ ਦੇ ਸਹੋੜਾ ਕਲਾਂ ਦੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਵੀ ਕਿਤੇ ਨਾ ਕਿਤੇ ਇਸ ਗੱਲ ਨੂੰ ਨਿੰਦਿਆ ਹੈ ਕਿ ਇਹ ਬਹੁਤ ਨਿੰਦਣਯੋਗ ਗੱਲ ਹੈ ਜਿਹੜੀ ਇਹ ਕਿਸੇ ਨੇ ਕੀਤੀ ਹੈ, ਇਹ ਪੱਥਰ ਤੋੜਿਆ। ਪਰ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਹਨੂੰ ਜਲਦ ਜਿਹੜਾ ਆਪਾਂ ਫਿਰ ਰਿਪੇਅਰ ਕਰਕੇ ਤਿਆਰ ਕਰਾਂਗੇ। ਤੇ ਜਿਹੜੇ ਨਾਲ ਹੋਰ ਵੀ ਲੋਕ ਸੀਗੇ ਪਿੰਡ ਵਾਸੀ, ਉਹਨਾਂ ਨੇ ਵੀ ਕਿਤੇ ਨਾ ਕਿਤੇ ਇੱਥੇ ਸਵਾਲ ਉਠਾਏ ਨੇ ਤੇ ਇਹ ਮੰਗ ਵੀ ਕੀਤੀ ਹੈ ਕਿ ਜਿਸ ਵੱਲੋਂ ਵੀ ਕਿਸੇ ਸ਼ਰਾਰਤੀ ਵੱਲੋਂ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਹੋ ਜਿਹਾ ਕਰਮ ਕੀਤਾ, ਇਹਨੂੰ ਤੋੜਿਆ ਗਿਆ, ਉਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਗੱਲਬਾਤ ਸੁਣਾਉਂਦੇ ਹਾਂ ਜਿਹੜੇ ਪਿੰਡ ਦੇ ਸਰਪੰਚ ਹੈਗੇ ਉਹਨਾਂ ਨਾਲ ਕੀਤੀ ਹੋਈ ਤੇ ਜਿਹੜੇ ਨਾਲ ਪਿੰਡ ਵਾਸੀ ਹੈਗੇ ਨੇ ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਬਜ਼ੁਰਗੋ, ਕੀ ਨਾਂ ਜੀ ਆਪਣਾ?
ਮੇਰਾ ਕੁਲਵੰਤ ਸਿੰਘ ਹੈ ਜੀ।
ਤੁਸੀਂ ਵੀ ਸਹੋੜਾ ਕਲਾਂ ਦੇ ਰਹਿਣ ਵਾਲੇ ਹੋ?
ਹਾਂ, ਮੈਂ ਪਿੰਡ ਸਹੋੜਾ ਕਲਾਂ ਦਾ ਰਹਿਣ ਵਾਲਾ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਦੇਖਿਆ ਕਿ ਮੰਤਰੀ ਸਾਹਿਬ ਨੇ ਉਦਘਾਟਨ ਕੀਤਾ ਸੀਗਾ ਤਾਂ ਨੀਂਹ ਪੱਥਰ ਰੱਖਿਆ, ਤੋੜਤਾ,
ਆ ਮੰਤਰੀ ਸਾਹਿਬ ਆਏ ਸੀ, ਉਦਘਾਟਨ ਕੀਤਾ ਸੀ, ਬੜਾ ਅੱਛਾ ਕੰਮ ਸੀ। ਖੇਡ ਦਾ ਮੈਦਾਨ ਬਣ ਰਿਹਾ ਬੱਚਿਆਂ ਵਾਸਤੇ, ਬੱਚੇ ਭਰਤੀ ਹੁੰਦੇ ਆ, ਜਿਹੜੇ ਵੀ ਦੌੜਾਂ ਲਾਉਂਦੇ ਬੱਚੇ ਬੜੇ ਭਰਤੀ ਹੋਏ ਨੇ ਇੱਥੋਂ। ਮੈਂ ਹੁਣ ਦੇਖਿਆ ਆ ਕੇ ਤੇ ਪਤਾ ਲੱਗਾ ਕਿ ਕੋਈ ਤੋੜ ਗਿਆ ਇੱਥੇ। ਇਹ ਤੇ ਬੜੀ ਮਾੜੀ ਗੱਲ ਹੈ, ਠੀਕ ਗੱਲ ਨਹੀਂ ਹੈ।
ਕੀ ਲੱਗਦਾ ਵੈਸੇ ਜਿੱਦਾਂ ਵੇਖਿਆ ਗਿਆ ਕਿ ਇੱਥੇ ਬੋਤਲਾਂ ਪਈਆਂ ਖਾਲੀ ਨਸ਼ੇ ਦੀਆਂ, ਕਹਿੰਦੇ ਹੋਇਆ ਵੀ ਰਾਤ ਨੂੰ ਇਹ ਕੰਮ?
ਆ ਹੁਣ ਲੱਗਾ ਪਤਾ ਕਿ ਬੋਤਲਾਂ ਪਈਆਂ ਇੱਥੇ, ਦੇਖੀਆਂ ਗਈਆਂ ਤੇ ਗੱਲ ਤੇ ਮਾੜੀ ਹੈ ਜੀ। ਹੁਣ ਪਤਾ ਕੋਈ ਨਹੀਂ, ਪਰਮਾਤਮਾ ਜਾਣੇ ਕੌਣ ਕਰ ਗਿਆ, ਕੌਣ ਨਸ਼ੇ ਵਾਲੇ ਕਰ ਗਏ ਜਾਂ ਕੋਈ ਹੋਰ ਕਰ ਗਿਆ, ਇਹ ਨਹੀਂ ਪਤਾ।
ਕੀ ਕੀ ਮੰਗ ਕੀ ਕਰਦੇ ਹੋ ਤੁਸੀਂ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੇ?
ਮੰਗ ਕਰਦੇ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ, ਇਹ ਤੇ ਬੱਚਿਆਂ ਦੇ ਬੜੇ ਫਾਇਦੇਮੰਦ ਕੰਮ ਹੈ ਤੇ ਸਟੇਡੀਅਮ ਬਣ ਰਿਹਾ, ਬੱਚੇ ਭਰਤੀ ਹੋਣਗੇ, ਤਿੰਨ ਚਾਰ ਪਿੰਡ ਪੈਂਦੇ ਲਾਗੇ ਲਾਗੇ, ਬੱਚਿਆਂ ਦਾ ਭਵਿੱਖ ਬਣੇਗਾ। ਮੰਗ ਇਹ ਹੈ ਕਿ ਇਹਨਾਂ ਤੇ ਨਜ਼ਰ ਰੱਖੀ ਜਾਏ ਕੌਣ ਨੇ ਸ਼ਰਾਰਤੀ ਤੱਤਵ ਇਹੋ ਜਿਹੇ। ਇਹ ਤੇ ਸਾਰਿਆਂ ਵਾਸਤੇ ਹੀ ਆ, ਇਹ ਕੋਈ ਪਾਰਟੀ ਦਾ ਕੰਮ ਨਹੀਂ, ਕੋਈ ਕਿਸੇ ਦਾ ਨਹੀਂ, ਇਹ ਤੇ ਸਾਰਿਆਂ ਵਾਸਤੇ ਆ, ਪੂਰੀ ਦੁਨੀਆ ਵਾਸਤੇ ਆ। ਉਹ ਨਾਲ ਦੇ ਪਿੰਡ ਝੇਲੇ ਸਟੇਡੀਅਮ ਬਣਿਆ, ਹਾਕੀ ਦੀ ਟੀਮ ਬਹੁਤ ਵਧੀਆ ਬਣੀ ਆ, ਉੱਥੇ ਬੱਚੇ ਬਹੁਤ ਭਰਤੀ ਹੋਏ ਨੇ। ਅਸੀਂ ਇੱਥੇ ਵੀ ਹੁਣ ਬੱਚੇ ਭਰਤੀ ਖੇਡਣਗੇ ਤੇ ਹੋਣਗੇ ਨਾ। ਫਿਰ ਜੀ।
ਦੇਖਿਆ ਗਿਆ ਹੈ ਕਿ ਤਿੰਨ ਤੋਂ ਚਾਰ ਦਿਨ ਹੋ ਗਏ ਇਸ ਨੂੰ ਟੁੱਟੇ ਹੋਏ।
ਹਾਂਜੀ,
ਕੀ ਤੁਹਾਡੇ ਵੱਲੋਂ ਜਾਂ ਸਰਪੰਚ ਵੱਲੋਂ ਇਹਨੂੰ ਦੁਬਾਰਾ ਰਿਪੇਅਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਨਹੀਂ ਉਹ ਤੇ ਦੇਖਿਆ ਸੀ ਤੇ ਹੁਣ ਹੀ ਦੇਖਿਆ ਸੀ, ਤੇ ਮੈਂ ਤੇ ਤੁਹਾਡੇ ਆਏ ਤੇ ਦੇਖਿਆ, ਇੱਥੇ ਦੇਖਿਆ ਕਿ ਇਹ ਟੁੱਟਿਆ ਪਿਆ, ਪਤਾ ਲੱਗਾ ਵੀ ਇਕੱਠੇ ਹੋ ਜਾਏ ਟੁੱਟਿਆ ਪਿਆ।
ਨਹੀਂ, ਸਰਪੰਚ ਸਾਹਿਬ ਕਹਿ ਰਹੇ ਆ ਨਾ ਕਿ ਸਾਨੂੰ ਉਸੇ ਦਿਨ ਰਾਤ ਜਿਹੜਾ ਦੂਸਰੇ ਦਿਨ ਪਤਾ ਲੱਗ ਗਿਆ।
ਆ ਫੋਨ ਕੀਤਾ ਸਰਪੰਚ ਸਾਹਿਬ, ਕਹਿੰਦੇ ਕਿਸੇ ਨੇ ਫੋਨ ਕੀਤਾ ਸੀ। ਸਰਪੰਚ ਸਾਹਿਬ ਬਾਹਰ ਸੀ, ਪਤਾ ਨਹੀਂ ਸ਼ਾਇਦ ਆ ਬਾਹਰ ਸੀਗੇ ਤੇ ਬਾਹਰ ਸੀਗੇ, ਚੰਬੇ ਗਏ ਤੇ ਸੀ, ਪਤਾ ਨਹੀਂ ਕਿੱਥੇ ਗਏ ਤੇ, ਤੇ ਕਹਿੰਦੇ ਵੀ ਫੋਨ ਆਇਆ ਕਿਸੇ ਦਾ ਵੀ ਤੋੜਤਾ, ਤੇ ਫਿਰ ਹੁਣ ਆ ਗਏ ਨੇ, ਪਤਾ ਲੱਗਾ ਇਹਨਾਂ ਨੂੰ ਤੇ ਆ ਗਏ ਨੇ।
ਹਾਂ, ਮੈਂ ਬਸ।
ਸਰ, ਮੇਰਾ ਨਾਮ ਸੁਰਿੰਦਰ ਸ਼ਾਹ ਜੀ।
ਸਰਪੰਚ ਹੋ ਤੁਸੀਂ?
ਜੀ, ਸਰਪੰਚ ਸਹੋੜਾ ਕਲਾਂ।
ਕਿਹੜੀ ਪੈਂਦੀ ਹੈ ਏਰੀਆ ਕਿਹੜਾ ਪੈਂਦਾ?
ਇਹ ਗ- ਗ੍ਰਾਮ ਪੰਚਾਇਤ ਸਹੋੜਾ ਕਲਾਂ ਜੀ।
ਸਰਪੰਚ ਸਾਹਿਬ, ਦੇਖਿਆ ਕਿ ਇੱਥੇ ਕੈਬਨਿਟ ਮੰਤਰੀ ਜਿਹੜੇ ਪੰਜਾਬ ਦੇ ਹੈ ਕਟਾਰੂਚੱਕ ਜੀ, ਉਹਨਾਂ ਵੱਲੋਂ ਇੱਕ ਨੀਂਹ ਪੱਥਰ ਰੱਖਿਆ ਗਿਆ ਸਟੇਡੀਅਮ ਦਾ।
ਜੀ ਜੀ।
ਜਿਸ ਦਿਨ ਰੱਖਿਆ ਜਾਂਦਾ ਉਸੇ ਦਿਨ ਇਹਨੂੰ ਤੋੜ ਦਿੱਤਾ ਜਾਂਦਾ, ਕੀ ਲੱਗਦਾ ਤੁਹਾਨੂੰ?
ਇਹ ਜੀ ਸ਼ਰਾਰਤੀ ਵਿਅਕਤੀਆਂ ਦੀ ਜਿਹੜੀ ਕਰਤੂਤ ਹੈ। ਅ, ਚਲੋ ਅ, ਅ, ਮਾਨਯੋਗ ਮੰਤਰੀ ਸਾਹਿਬ ਜੀ ਨੇ ਜਿਹੜਾ ਉਦਘਾਟਨ ਕੀਤਾ, ਬੜੀ ਖੁਸ਼ੀ ਦੀ ਗੱਲ ਹੈ। ਸੋ ਉਹ ਸਾਰੀ ਪਿੰਡ ਬੜੀ ਖੁਸ਼ੀ ਲੈ ਰਿਹਾ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿਹੜੀ ਮੰਗ ਸੀਗੀ ਸਟੇਡੀਅਮ ਦੀ, ਸੋ ਅਸੀਂ ਇਹ ਸਟੇਡੀਅਮ ਦੀ ਮੰਗ ਸਾਡੀ ਪੂਰੀ ਹੋ ਗਈ ਆ। ਸੋ ਇਹ ਜਿਹੜੇ ਸ਼ਰਾਰਤੀ ਵਿਅਕਤੀ ਹੈਗੇ ਨੇ, ਰਾਤ ਨੂੰ ਆ ਕੇ ਇਹਨਾਂ ਨੇ ਰਾਤ ਨੂੰ ਪਤਾ ਲੱਗਾ ਕਿ ਕੋਈ ਇਹਨਾਂ ਨੇ ਨੌ ਦਸ ਵਜੇ ਦੀ ਸ- ਜਿਹੜੀ ਹਰਕਤ ਕੀਤੀ ਆ। ਔਰ ਮੈਨੂੰ ਨੈਕਸਟ ਅਗਲੇ ਦਿਨ ਹੀ ਸਵੇਰੇ ਮੁੰਡੇ ਦੀ ਕੋਲ ਆ ਗਈ ਜਿਹੜੇ ਦੌੜ ਲਾਉਂਦੇ ਦੇ ਵੀ ਸਰਪੰਚ ਸਾਹਿਬ ਇੱਦਾਂ ਦਾ ਗੱਲ ਹੋਈ ਆ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਸ਼ਰਾਰਤੀ ਵਿਅਕਤੀਆਂ ਨੇ ਇਹ ਇੱਕ ਹਰਕਤ ਕੀਤੀ ਆ, ਉਹਨਾਂ ਦੇ ਜੋ ਬਣਦੀ ਕਾਨੂੰਨੀ ਕਾਰਵਾਈ ਆਪਾਂ ਸਰਕਾਰ ਵੱਲੋਂ ਵੀ।
ਇਹ ਕਿੰਨੀ ਤਰੀਕ ਨੂੰ ਰੱਖਿਆ ਗਿਆ ਸੀਗਾ ਨੀਂਹ ਪੱਥਰ, ਜ਼ਿਆਦਾ ਕੁਛ?
ਇਹ ਹੁਣ ਤਿੰਨ ਕੁ ਚਾਰ ਦਿਨ, ਹਾਂ, ਅੱਜ ਤੋਂ ਪੰਜ ਕੁ ਦਿਨ ਪਹਿਲਾਂ ਕਰੀਬ ਜਿਹੜਾ ਉਦਘਾਟਨ ਰੱਖਿਆ ਸੀ, ਉਸੇ ਦਿਨ ਹੀ ਰਾਤ ਨੂੰ ਜਿਹੜੇ ਸ਼ਰਾਰਤੀ ਵਿਅਕਤੀਆਂ ਨੇ ਨਾ ਇਹ ਜਿਹੜੇ ਹਰਕਤ ਕੀਤੀ ਗਲਤ।
ਅੱਜ ਤੋਂ ਚਾਰ ਪੰਜ ਦਿਨ ਪਹਿਲੇ
ਚਲੋ ਅਸੀਂ ਇਹਦੀ ਘੋਖ ਕਰ ਰਹੇ ਹਾਂ। ਸੋ
ਕਹਿੰਦੇ ਨੇ ਵੀ ਸਰਕਾਰਾਂ, ਕੋਈ ਵੀ ਸਰਕਾਰ ਆ ਜੇ, ਇਹ ਜਿਹੜੇ ਸਟੇਡੀਅਮ ਬਣਾਉਂਦੇ ਨੇ ਲੋਕਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ, ਯੂਥ ਨੂੰ ਖੇਡਾਂ ਵੱਲ ਜਿਹੜਾ ਉਤਸ਼ਾਹ ਵਧਾਉਣ ਵਾਸਤੇ ਜਿਹੜੇ ਆ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਨੇ।
ਹਾਂਜੀ ਹਾਂਜੀ ਜੀ ਜੀ
ਪਰ ਆਪਾਂ ਦੇਖਿਆ ਕਿ ਇੱਥੇ ਪਿੱਛੇ ਸਟੇਡੀਅਮ ਦੇ ਵਿੱਚ ਜਿਹੜੀਆਂ ਬੋਤਲਾਂ ਪਈਆਂ ਖਾਲੀ ਸ਼ਰਾਬ ਦੀਆਂ, ਲੱਗਦਾ ਕਿਤੇ ਨਸ਼ੇੜੀ ਵੱਲੋਂ ਇਹੋ ਜਿਹਾ ਕੰਮ ਕੋਈ ਕੀਤਾ ਗਿਆ ਜਾਂ ਕਿਸੇ ਦੀ ਰੰਜ ਨਿੱਜੀ ਰੰਜਿਸ਼ ਹੋ ਸਕਦੀ ਹੈ?
ਇਹ ਬਿਲਕੁਲ ਬਿਲਕੁਲ ਜੀ, ਇਹ ਤੇ ਨਿੱਜੀ ਰੰਜਿਸ਼ ਵੀ ਕਿਸੇ ਦੀ ਕਹਿ ਸਕਦੇ ਹਾਂ। ਅਸੀਂ ਕਿਸੇ ਤੇ ਸਿੱਧਾ ਟਾਰਗੇਟ ਨਹੀਂ ਕਰ ਸਕਦੇ, ਕਿਉਂਕਿ ਜਿੰਨਾ ਬਿਨਾਂ ਦੇਖੇ ਅਸੀਂ ਕਿਸੇ ਨੂੰ ਟਾਰਗੇਟ ਕਰਦੇ ਉਹ ਵੀ ਗਲਤ ਹੈਗਾ। ਸੋ ਅਸੀਂ ਹੋ ਸਕਦਾ ਕਿਸੇ ਹੋਰ ਵਿਅਕਤੀ ਨੇ ਸ਼ਰਾਰਤ ਕੀਤੀ, ਜੋ ਜਿਹਨੇ ਸ਼ਰਾਰਤ ਕੀਤੀ ਉਹਨੂੰ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਸੋ ਜਿਹੜਾ ਨਸ਼ੇ ਦਾ ਇਹ ਤਾਂ ਹੁਣ ਕਾਫੀ ਥੰਮ ਪੈ ਗਿਆ ਇੱਥੇ, ਮਤਲਬ ਕਿ ਬੱਚੇ ਬੁੱਚੇ ਰਾਤ ਨੂੰ ਪ੍ਰੈਕਟਿਸ ਕਰਦੇ, ਥੋੜ੍ਹਾ ਫਰਕ ਪੈ ਗਿਆ। ਅੱਜ ਤੋਂ ਸਾਲ ਦੋ ਸਾਲ ਪਹਿਲਾਂ ਤਾਂ ਬਹੁਤ ਬੁਰਾ ਹਾਲ ਸੀਗਾ। ਸੋ ਆਸਤਾ ਆਸਤਾ ਫਰਕ ਪੈ ਰਿਹਾ। ਸੋ ਅਸੀਂ ਸ- ਸਰਕਾਰ ਨੂੰ ਇਹ ਮੰਗ ਵੀ ਕਰਦੇ ਹਾਂ ਕਿ ਸਾਨੂੰ ਥੋੜ੍ਹੀ ਜੋ ਵੀ ਪੁਲਿਸ ਸਹਾਇਤਾ ਦੇ ਕੇ ਸ਼ਾਮ ਨੂੰ ਜਿੱਥੇ ਕਿਤੇ ਲੋੜ ਪੈਂਦੀ ਆ, ਜਿਹੜੇ ਕੋਈ ਸ਼ਰਾਰਤੀ ਵਿਅਕਤੀ ਤੇ ਕਾਬੂ ਆਉਂਦੇ ਉਹਨਾਂ ਦਾ ਜੋ ਕਾਨੂੰਨੀ ਕਾਰਵਾਈ ਉਹ ਕਰਵਾਵਾਂਗੇ। ਸੋ ਅਸੀਂ ਧੰਨਵਾਦ ਵੀ ਕਰਦੇ ਸਰਕਾਰ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਪਹਿਲ ਦੇ ਆਧਾਰ 'ਤੇ ਜਿਹੜੇ ਸਟੇਡੀਅਮ ਵੀ ਦਿੱਤਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਯੂਥ ਨੂੰ ਇਹੋ ਜਿਹੀਆਂ ਹਰਕਤਾਂ ਜਿਸ ਤਰ੍ਹਾਂ?
ਜਿਹੜੀ ਗਲਤ ਕੋਝੀਆਂ ਹਰਕਤਾਂ, ਇਹਦੇ ਨਾਲ ਆਉਣ ਵਾਲੀ ਯੂਥ ਜਿਹੜੇ ਆਪਣੇ ਆਪਣੇ ਪਰਿਵਾਰ ਦੀ ਨਸਲ ਵੀ ਖਤਮ ਹੋ ਜਾਂਦੀ ਹੈ। ਸੋ ਜਿਹੜੇ ਬੱਚੇ ਇਸ ਇਹ ਜਿਹੜਾ ਸਟੇਡੀਅਮ ਬਣ ਰਿਹਾ, ਇਹਦੇ ਵਿੱਚ ਕਰੀਬ ਚਾਰਾਂ ਪੰਜਾਂ ਪਿੰਡਾਂ ਦੇ ਬੱਚੇ ਜਿਹੜੇ ਪ੍ਰੈਕਟਿਸ ਕਰਦੇ ਆ, ਔਰ ਚਾਰਾਂ ਪਿੰਡਾਂ ਪਿੰਡਾਂ ਦੇ ਵਿੱਚੋਂ ਘੱਟੋ ਘੱਟ ਕੋਈ ਪੱਚੀ ਤੀਹ ਮੁੰਡੇ ਜਿਹੜੇ ਇਸ ਇਸ ਗਰਾਊਂਡ ਵਿੱਚੋਂ ਭਰਤੀ ਹੋਏ ਨੇ। ਸੋ ਉਹ ਵੀ ਮਾਣ ਮਹਿਸੂਸ ਕਰਦੇ ਜਦੋਂ ਛੁੱਟੀ ਆਉਂਦੇ ਆ, ਸੋ ਸਾਨੂੰ ਖੁਸ਼ੀ ਹੁੰਦੀ ਆ, ਉਹ ਕਹਿੰਦੇ ਵੀ ਅਸੀਂ ਇਸ ਗਰਾਊਂਡ ਦੇ ਵਿੱਚੋਂ ਤਿਆਰੀ ਕੀਤੀ ਹੈ, ਸਾਨੂੰ ਬਹੁਤ ਵਧੀਆ ਲੱਗਿਆ। ਸੋ ਜਿਹੜੇ ਬੱਚੇ ਗਲਤ ਪਾਸੇ ਜਾ ਰਹੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਹੱਥ ਜੋੜ ਕੇ ਬੇਨਤੀ ਕਿ ਗਲਤ ਪਾਸੇ ਨਾ ਜਾਓ। ਸੋ ਆਪਣੇ ਬੱਚਿਆਂ ਵਾਸਤੇ ਮਤਲਬ ਕਿ ਗਲਤ ਅਸਰ ਨਾ ਪਵੇ। ਸੋ ਅਸੀਂ ਇਹੋ ਬੇਨਤੀ ਕਰਾਂਗੇ ਕਿ ਸਹਿਯੋਗ ਕਰਨ, ਜੇ ਸਟੇਡੀਅਮ ਬਣ ਰਿਹਾ ਤੇ ਨਾਲ ਸਹਿਯੋਗ ਕਰਨ, ਸੋ ਨਸ਼ਿਆਂ ਤੋਂ ਦੂਰ ਰਹਿਣ। ਹਾਂ, ਜੇ ਕੋਈ ਗਲਤ ਵਿਅਕਤੀ ਪਾਇਆ ਜਾਂਦਾ, ਸੋ ਅਸੀਂ ਉਹ 'ਤੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਵਾਵਾਂਗੇ।